ਬਾਰਡਰ ਰੇਂਜ ਦੀ ਅ, ਇਸ ਵਾਰ ਜਿਹੜੀ ਕਮਾਂਡ ਹੈ, ਇੱਕ ਤਜਰਬੇਕਾਰ ਆਈਪੀਐਸ ਅਫਸਰ ਦੇ ਕੋਲ ਹੈ, ਤਾਂ ਡੀਆਈਜੀ ਸਾਹਿਬ ਅ, ਗੋਇਲ ਸਾਹਿਬ ਨੇ ਚਾਰਜ ਲਿਆ। ਤਾਂ ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਬਾਰਡਰ ਰੇਂਜ ਦੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਇੱਥੇ ਚਾਰਜ ਲਿਆ ਗੁਰੂ ਦੀ ਨਗਰੀ ਦੇ ਵਿੱਚ ਜੀ?
ਗੁਰੂ ਦੀ ਨਗਰੀ ਦੇ ਵਿੱਚ ਆਉਣਾ ਤਾਂ ਇੱਕ ਸਾਰਿਆਂ ਨੂੰ ਇੱਕ ਸੁਪਨਾ ਹੁੰਦਾ, ਫਿਰ ਉੱਥੇ ਸੇਵਾ ਕਰਨ ਦਾ ਇੱਕ ਉਸ ਤੋਂ ਵੀ ਵੱਡਾ ਸੁਪਨਾ ਹੁੰਦਾ, ਤੇ ਇਹ ਗੁਰੂ ਦੀ ਧਰਤੀ ਹੈ ਤੇ ਇਹਦੇ ਵਿੱਚ ਮੈਨੂੰ ਇੱਥੇ ਕੰਮ ਕਰਨ ਦਾ ਮੌਕਾ ਮਿਲਿਆ।
ਜੀ।
ਮੈਂ ਇੱਥੇ ਉੱਨੀ ਸੌ ਛਿਆਨਵੇਂ ਵਿੱਚ ਵੀ ਬਤੌਰ ਐਸਐਚਓ ਸੀ ਡਿਵੀਜ਼ਨ ਤੇ ਰਾਜਾ ਸਾਂਸੀ ਰਿਹਾ।
ਜੀ ਸਰ, ਜੀ।
ਫਿਰ ਇਸ ਤੋਂ ਬਾਅਦ ਮੈਂ ਪੱਟੀ ਸਬ ਡਿਵੀਜ਼ਨ ਵਿੱਚ ਦੋ ਸਾਲ ਰਿਹਾ ਸੀਗਾ।
ਜੀ ਜੀ ਉਦੋਂ ਜ਼ਿਲ੍ਹਾ ਇੱਕ ਹੁੰਦਾ ਸੀ।
ਪਰ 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 ਸਮਾਂ ਨਹੀਂ, ਤਰਨਤਾਰਨ ਪੁਲਿਸ ਡਿਸਟ੍ਰਿਕਟ ਬਣ ਚੁੱਕਿਆ ਸੀ ਉਦੋਂ। ਸਮਾਂ ਕਾਫੀ ਹੋ ਗਿਆ, ਉਹਦੇ ਨਾਲ ਸਮੇਂ ਨਾਲ ਬਹੁਤ ਕੁਝ ਬਦਲ ਗਿਆ, ਪਰ ਚੁਣੌਤੀਆਂ ਵੀ ਹਰ ਸਮੇਂ ਨਾਲ ਚੁਣੌਤੀਆਂ ਵੀ ਬਦਲਦੀਆਂ, ਤੇ ਪਰ ਪੰਜਾਬ ਪੁਲਿਸ ਹਰ ਚੁਣੌਤੀ ਦਾ ਸਾਹਮਣਾ ਬੜਾ ਬਖੂਬੀ ਕਰਦੀ ਰਹੀ ਹੈ ਔਰ ਹਮੇਸ਼ਾ ਹੀ ਉਹਦੇ ਵਿੱਚ ਜਿੱਤ ਪ੍ਰਾਪਤ ਕਰਦੀ ਰਹੀ ਹੈ। ਨਸ਼ਾ ਤੇ ਜਿਹੜੀ ਗੈਂਗਸਟਰ ਦੀ ਤੁਸੀਂ ਗੱਲ ਕੀਤੀ, ਇਸ ਬਾਰੇ ਅਸੀਂ ਅਵਗਤ ਹੈਗੇ ਹਾਂ, ਇਹ ਚੈਲੰਜ ਹੈਗਾ। ਇਸ ਚੈਲੰਜ ਨੂੰ ਅਸੀਂ ਅੱਛੀ ਤਰ੍ਹਾਂ ਬਖੂਬੀ ਉਹਨੂੰ ਚੈਲੰਜ ਨੂੰ ਐਕਸੈਪਟ ਕਰਦੇ ਹਾਂ ਔਰ ਆਉਂਦੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕੌਣ ਕੌਣ ਕਿੰਨੇ ਕੁ ਪਾਣੀ ਵਿੱਚ ਹੈ।
ਡੀਆਈਜੀ ਸਾਹਿਬ, ਅ, ਤੁਸੀਂ ਚ- ਕਿਹਾ ਮੈਂ ਜਾਣਦਾ ਇਸ ਇਲਾਕੇ ਨੂੰ, ਕਿਉਂਕਿ ਪਹਿਲਾਂ ਤੁਸੀਂ ਕੰਮ ਕੀਤਾ। ਹੁਣ ਸਮਗਲਿੰਗ ਉਦੋਂ ਵੀ ਹੁੰਦੀ ਸੀਗੀ, ਅ, ਹੁਣ ਵੀ ਹੁੰਦੀ ਹੈ। ਹੁਣ ਸਿਸਟਮ ਚੇਂਜ ਹੋ ਗਿਆ, ਹੁਣ ਟੈਕਨੀਕ ਨਵੀਂ ਆ ਗਈ ਆ, ਤਾਂ ਪੁਲਿਸ ਵੀ ਅਪਡੇਟ ਹੋਈ ਹੈ। ਤਾਂ ਬਾਰਡਰ ਏਰੀਆ ਦੇ ਉੱਤੇ ਤੁਹਾਨੂੰ ਐਸੇ ਕਾਫੀ ਚੈਲੰਜਸ ਰਹਿਣਗੇ। ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਆਲਰੇਡੀ ਚਲਾਇਆ ਜਾ ਰਿਹਾ, ਇਸ ਨੂੰ ਅ, ਕ- ਕਿਵੇਂ ਤੁਸੀਂ ਟੈਕਲ ਕਰੋਗੇ?
ਜਿਹੜਾ ਸਰਕਾਰ ਦਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਉਹਦੇ ਵਿੱਚ ਕੋਈ ਢਿੱਲ ਨਹੀਂ ਆਵੇਗੀ। ਮੈਂ ਜੇ ਇੱਥੇ ਨਹੀਂ ਸੀਗਾ, ਪਰ ਮੈਂ ਇਹਨਾਂ ਆਫੀਸਰਾਂ ਦੀ ਕਾਰਗੁਜ਼ਾਰੀ ਨਾਲ ਨੂੰ ਤਾਂ ਅਸੀਂ ਦੇਖਦੇ ਰਹਿੰਦੇ ਸੀ। ਯੰਗ ਆਫੀਸਰਸ ਨੇ, ਬਹੁਤ ਬਹੁਤ ਹੀ ਉਮਦਾ ਕੰਮ ਕਰ ਰਹੇ ਨੇ, ਹੋਰ ਅੱਛਾ ਕੰਮ ਕਰਨਗੇ। ਜਿੰਨਾ ਕੁ ਮੇਰੇ ਕੋਲ ਐਕਸਪੀਰੀਅੰਸ ਹੈ, ਮੈਂ ਇਹਨਾਂ ਨਾਲ ਆਪਣਾ ਜਿੰਨਾ ਕੁ ਮੈਂ ਯੋਗਦਾਨ ਪਾ ਸਕਿਆ, but they are already very mature, ਬੜਾ ਐਕਸਪੀਰੀਅੰਸ ਨੇ, ਅੱਛਾ ਕੰਮ ਕਰ ਰਹੇ ਨੇ।
ਸਰ, ਮੈਂ ਤੁਹਾਨੂੰ ਆਪ ਜੀ ਨੂੰ ਇਹ ਸਵਾਲ ਇਸ ਕਰਕੇ ਕੀਤਾ ਸੀਗਾ ਗੈਂਗਸਟਰ ਵਾਲਾ, ਕਿਉਂਕਿ ਤੁਹਾਡੇ ਹੁਣ ਜਦੋਂ ਤੁਸੀਂ ਪੋਸਟਿੰਗ ਤੁਹਾਡੀ ਹੋਈ ਤੇ ਚਰਚਾ ਇੱਕ ਹੋਈ ਕਿ ਸ਼ਾਇਦ ਹਾਂ ਗੈਂਗਸਟਰਾਂ ਦੇ ਖਿਲਾਫ ਹੁਣ ਪੁਲਿਸ ਇੱਕ ਜੁਆਇੰਟਲੀ, ਕਿਉਂਕਿ ਵਧੀਆ ਕੰਮ ਕਰ ਰਹੀ ਹੈ। ਢਿੱਲੋਂ ਸਾਹਿਬ ਸਾਰੇ ਸਰ ਬੈਠੇ ਨੇ, ਬਟਾਲਾ ਦੇ ਵਿੱਚ ਵੀ ਕੰਮ ਅੱਛਾ ਹੋ ਰਿਹਾ, ਬਟ ਹਰ ਇੱਕ ਅਫਸਰ ਦਾ ਇੱਕ ਹੁੰਦਾ ਹੈ ਕਿ ਕੋਈ ਨਸ਼ਿਆਂ ਦੇ ਕੰਮ ਕਰਦਾ ਵੱਡੇ ਲੈਵਲ ਤੇ, ਕੋਈ ਗੈਂਗਸਟਰਾਂ ਦੇ ਖਿਲਾਫ ਕਰਦਾ। ਤਾਂ ਇਸ ਏਰੀਏ 'ਚ ਜਿਹੜੀ ਥੋੜੀ ਬਹੁਤੀ ਪ੍ਰੋਬਲਮ ਸੀਗੀ, ਇਸ ਨੂੰ ਠੱਲ ਪਾਉਣ ਦੀ ਜ਼ਰੂਰ ਇੱਕ ਪੁਲਿਸ ਵੱਲੋਂ ਪਹਿਲ ਜਿਹੜੀ ਹੈ ਵੱਡੇ ਪੱਧਰ ਤੇ ਕੀਤੀ ਜਾਏਗੀ।
ਬਿਲਕੁਲ ਕੀਤੀ ਜਾਵੇਗੀ। ਗੈਂਗਸਟਰ ਤੇ ਤੇ ਨਸ਼ੇ ਦੇ ਵਿਰੁੱਧ ਮੈਂ ਆਪ ਜੀ ਨੂੰ ਇਸ ਮਾਧਿਅਮ ਰਾਹੀਂ ਇੱਕ ਵਾਅਦਾ ਕਰਦਾ ਕਿ ਬਹੁਤ ਆਉਂਦੇ ਸਮੇਂ ਦੇ ਵਿੱਚ ਅਸੀਂ ਇਸ ਉੱਤੇ ਕਾਫੀ ਹੱਦ ਤੱਕ ਲਗਾਮ ਪਾਵਾਂਗੇ।
ਸਰ, ਮੇਰਾ ਆਖਰੀ ਸਵਾਲ ਹੈ, ਲੋਕਾਂ ਨੂੰ ਤੁਸੀਂ ਆਪਣੇ ਵੱਲੋਂ ਪਬਲਿਕ ਡੀਲਿੰਗ ਤੁਹਾਡੀ ਪ੍ਰੈਫਰੈਂਸ ਹਮੇਸ਼ਾ ਰਹਿੰਦੀ ਹੈ, ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਤੁਹਾਡੇ ਕੋਲ ਆ ਸਕਣ ਬਾਰਡਰ ਰੇਂਜ ਦੇ ਚਾਰੇ ਜ਼ਿਲ੍ਹਿਆਂ ਦੇ ਲੋਕ ਤੁਹਾਡੇ ਕੋਲ ਆ ਕੇ ਆਪਣੀਆਂ
ਕਿਉਂ ਨਹੀਂ ਆ ਸਕਣ ਲੋਕ? ਲੋਕ ਅਸੀਂ ਪਬਲਿਕ ਸਰਵੈਂਟ ਹੈ, ਲੋਕ ਸੇਵਾ ਲਈ ਸਾਨੂੰ ਭਰਤੀ ਕੀਤਾ ਗਿਆ ਹੈਗਾ, ਖਾਕੀ ਬਣੀ ਹੀ ਲੋਕ ਸੇਵਾ ਲਈ ਹੈ। ਅਸੀਂ ਲੋਕਾਂ ਨੂੰ ਮੈਂ ਇੱਕ ਬੇਨਤੀ ਵੀ ਕਰਾਂਗਾ ਕਿ ਉਹ ਸਾਨੂੰ ਬੇਸਿਕਲੀ ਅਸੀਂ ਤਾਂ ਬਹੁਤ ਘੱਟ ਤਾਦਾਦ ਦੇ ਵਿੱਚ ਹੈ। ਜਿਹੜੀ ਇਨਫੋਰਮੇਸ਼ਨ ਆਉਣੀ ਹੈ, ਉਹ ਤਾਂ ਲੋਕਾਂ ਵੱਲੋਂ ਹੀ ਆਉਣੀ ਹੈ। ਉਹ ਜਿੰਨਾ ਉਹ ਇਸ ਵਿੱਚ ਇਹ ਤਾਂ ਇੱਕ ਯੱਗ ਹੈਗਾ, ਇਹ ਸਾਰਾ ਇੱਕ ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਹੈ ਜਾਂ ਗੈਂਗਸਟਰਵਾਦ ਹੈ, ਸਾਰਿਆਂ ਨੂੰ ਸਾਨੂੰ ਮਿਲ ਕੇ ਇਸ ਦੇ ਵਿਰੁੱਧ ਲੜਾਈ ਲੜਨੀ ਪਏਗੀ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਨੂੰ ਸਮੇਂ-ਸਮੇਂ ਸਿਰ ਆਪਣੇ ਇਨਫੋਰਮੇਸ਼ਨ ਦਿੰਦੇ ਰਹਿਣ, ਅਸੀਂ ਉਹਨਾਂ ਤੇ ਐਕਟ ਕਰਾਂਗੇ।
ਧੰਨਵਾਦ ਸਰ। ਤਾਂ DIG Sandeep Goel ਜੀ ਤਾਂ ਇੱਕ ਤਜਰਬੇਕਾਰ ਆਈਪੀਐਸ ਅਫਸਰ ਨੇ, ਗੈਂਗਸਟਰਾਂ ਦੇ ਉੱਤੇ ਲੰਬਾ ਸਮਾਂ ਉਹਨਾਂ ਨੇ ਕਾਫੀ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਹੈ ਔਰ ਕਈ ਗੈਂਗਸਟਰ ਅਜਿਹੇ ਨੇ ਜਿਹੜੇ ਦ- ਬਾਹਰ ਵੀ ਭੱਜ ਗਏ ਸੀਗੇ, ਤਾਂ ਉਹਨਾਂ ਨੂੰ ਕਾਬੂ ਕਰਨ ਦੇ ਵਿੱਚ ਸਰ ਸੰਦੀਪ ਗੋਇਲ ਸਾਹਿਬ ਉਹਨਾਂ ਦੀ ਵੱਡੀ ਭੂਮਿਕਾ ਰਹੀ ਹੈ। ਤਾਂ ਹੁਣ ਵੀ ਬਾਰਡਰ ਰੇਂਜ ਦੇ ਵਿੱਚ ਉਹਨਾਂ ਦੀ ਤੈਨਾਤੀ ਹੋਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਸਰਕਾਰ ਦੀਆਂ ਡਿਊਟੀ, ਸਰਕਾਰ ਵੱਲੋਂ ਉਹਨਾਂ ਦੀਆਂ ਡਿਊਟੀਆਂ ਨੇ, ਪੰਜਾਬ ਪੁਲਿਸ ਦੀ ਪ੍ਰਾਇੋਰਟੀ ਰਹੇਗੀ ਔਰ ਗੈਂਗਸਟਰਾਂ ਦੇ ਖਿਲਾਫ ਵੀ ਮੁਹਿੰਮ ਚੱਲੇਗੀ, ਯੁੱਧ ਨਸ਼ਿਆਂ ਦੇ ਵਿਰੁੱਧ ਵੀ ਜਿਹੜੀ ਸਰਕਾਰ ਦੀ ਮੁਹਿੰਮ ਹੈ, ਉਸ ਦੇ ਵਿੱਚ ਵੀ ਕੋਈ ਢਿੱਲ ਨਹੀਂ ਆਉਣ ਦਿੱਤੀ ਜਾਏਗੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ। ਬਾਰਡਰ ਰੇਂਜ ਦੀ ਅ, ਇਸ ਵਾਰ ਜਿਹੜੀ ਕਮਾਂਡ ਹੈ, ਇੱਕ ਤਜਰਬੇਕਾਰ ਆਈਪੀਐਸ ਅਫਸਰ ਦੇ ਕੋਲ ਹੈ, ਤਾਂ ਡੀਆਈਜੀ ਸਾਹਿਬ ਅ, ਗੋਇਲ ਸਾਹਿਬ ਨੇ ਚਾਰਜ ਲਿਆ। ਤਾਂ ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਬਾਰਡਰ ਰੇਂਜ ਦੇ। ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਇੱਥੇ ਚਾਰਜ ਲਿਆ ਗੁਰੂ ਦੀ ਨਗਰੀ ਦੇ ਵਿੱਚ ਜੀ?
ਗੁਰੂ ਦੀ ਨਗਰੀ ਦੇ ਵਿੱਚ ਆਉਣਾ ਤਾਂ ਇੱਕ ਸਾਰਿਆਂ ਨੂੰ ਇੱਕ ਸੁਪਨਾ ਹੁੰਦਾ, ਫਿਰ ਉੱਥੇ ਸੇਵਾ ਕਰਨ ਦਾ ਇੱਕ ਉਸ ਤੋਂ ਵੀ ਵੱਡਾ ਸੁਪਨਾ ਹੁੰਦਾ, ਤੇ ਇਹ ਗੁਰੂ ਦੀ ਧਰਤੀ ਹੈ ਤੇ ਇਹਦੇ ਵਿੱਚ ਮੈਨੂੰ ਇੱਥੇ ਕੰਮ ਕਰਨ ਦਾ ਮੌਕਾ ਮਿਲਿਆ।
ਜੀ।
ਮੈਂ ਇੱਥੇ ਉੱਨੀ ਸੌ ਛਿਆਨਵੇਂ ਵਿੱਚ ਵੀ ਬਤੌਰ ਐਸਐਚਓ ਸੀ ਡਿਵੀਜ਼ਨ ਤੇ ਰਾਜਾ ਸਾਂਸੀ ਰਿਹਾ।
ਜੀ ਸਰ, ਜੀ।
ਫਿਰ ਇਸ ਤੋਂ ਬਾਅਦ ਮੈਂ ਪੱਟੀ ਸਬ ਡਿਵੀਜ਼ਨ ਵਿੱਚ ਦੋ ਸਾਲ ਰਿਹਾ ਸੀਗਾ।
ਜੀ ਜੀ ਉਦੋਂ ਜ਼ਿਲ੍ਹਾ ਇੱਕ ਹੁੰਦਾ ਸੀ।
ਪਰ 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 ਸਮਾਂ ਨਹੀਂ, ਤਰਨਤਾਰਨ ਪੁਲਿਸ ਡਿਸਟ੍ਰਿਕਟ ਬਣ ਚੁੱਕਿਆ ਸੀ ਉਦੋਂ। ਸਮਾਂ ਕਾਫੀ ਹੋ ਗਿਆ, ਉਹਦੇ ਨਾਲ ਸਮੇਂ ਨਾਲ ਬਹੁਤ ਕੁਝ ਬਦਲ ਗਿਆ, ਪਰ ਚੁਣੌਤੀਆਂ ਵੀ ਹਰ ਸਮੇਂ ਨਾਲ ਚੁਣੌਤੀਆਂ ਵੀ ਬਦਲਦੀਆਂ, ਤੇ ਪਰ ਪੰਜਾਬ ਪੁਲਿਸ ਹਰ ਚੁਣੌਤੀ ਦਾ ਸਾਹਮਣਾ ਬੜਾ ਬਖੂਬੀ ਕਰਦੀ ਰਹੀ ਹੈ ਔਰ ਹਮੇਸ਼ਾ ਹੀ ਉਹਦੇ ਵਿੱਚ ਜਿੱਤ ਪ੍ਰਾਪਤ ਕਰਦੀ ਰਹੀ ਹੈ। ਨਸ਼ਾ ਤੇ ਜਿਹੜੀ ਗੈਂਗਸਟਰ ਦੀ ਤੁਸੀਂ ਗੱਲ ਕੀਤੀ, ਇਸ ਬਾਰੇ ਅਸੀਂ ਅਵਗਤ ਹੈਗੇ ਹਾਂ। ਇਹ ਚੈਲੰਜ ਹੈਗਾ, ਇਸ ਚੈਲੰਜ ਨੂੰ ਅਸੀਂ ਅੱਛੀ ਤਰ੍ਹਾਂ ਬਖੂਬੀ ਨੂੰ ਚੈਲੰਜ ਨੂੰ ਐਕਸੈਪਟ ਕਰਦੇ ਹਾਂ ਔਰ ਆਉਂਦੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕੌਣ ਕੌਣ ਕਿੰਨੇ ਕੁ ਪਾਣੀ ਵਿੱਚ ਹੈ।
ਡੀਆਈਜੀ ਸਾਹਿਬ, ਅ, ਤੁਸੀਂ ਚ- ਕਿਹਾ ਮੈਂ ਜਾਣਦਾ ਇਸ ਇਲਾਕੇ ਨੂੰ, ਕਿਉਂਕਿ ਪਹਿਲਾਂ ਤੁਸੀਂ ਕੰਮ ਕੀਤਾ। ਹੁਣ ਸਮਗਲਿੰਗ ਉਦੋਂ ਵੀ ਹੁੰਦੀ ਸੀਗੀ, ਅ, ਹੁਣ ਵੀ ਹੁੰਦੀ ਹੈ। ਹੁਣ ਸਿਸਟਮ ਚੇਂਜ ਹੋ ਗਿਆ, ਹੁਣ ਟੈਕਨੀਕ ਨਵੀਂ ਆ ਗਈ ਆ, ਤਾਂ ਪੁਲਿਸ ਵੀ ਅਪਡੇਟ ਹੋਈ ਹੈ। ਤਾਂ ਬਾਰਡਰ ਏਰੀਆ ਦੇ ਉੱਤੇ ਤੁਹਾਨੂੰ ਐਸੇ ਕਾਫੀ ਚੈਲੰਜਸ ਰਹਿਣਗੇ। ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਆਲਰੇਡੀ ਚਲਾਇਆ ਜਾ ਰਿਹਾ, ਇਸ ਨੂੰ ਅ, ਕ- ਕਿਵੇਂ ਤੁਸੀਂ ਟੈਕਲ ਕਰੋਗੇ?
ਜਿਹੜਾ ਸਰਕਾਰ ਦਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਉਹਦੇ ਵਿੱਚ ਕੋਈ ਢਿੱਲ ਨਹੀਂ ਆਵੇਗੀ। ਮੈਂ ਜੇ ਇੱਥੇ ਨਹੀਂ ਸੀਗਾ, ਪਰ ਮੈਂ ਇਹਨਾਂ ਆਫੀਸਰਾਂ ਦੀ ਕਾਰਗੁਜ਼ਾਰੀ ਨਾਲ ਨੂੰ ਤਾਂ ਅਸੀਂ ਦੇਖਦੇ ਰਹਿੰਦੇ ਸੀ। ਯੰਗ ਆਫੀਸਰਸ ਨੇ, ਬਹੁਤ ਬਹੁਤ ਹੀ ਉਮਦਾ ਕੰਮ ਕਰ ਰਹੇ ਨੇ, ਹੋਰ ਅੱਛਾ ਕੰਮ ਕਰਨਗੇ। ਜਿੰਨਾ ਕਿ ਮੇਰੇ ਕੋਲ ਐਕਸਪੀਰੀਅੰਸ ਹੈ, ਮੈਂ ਇਹਨਾਂ ਨਾਲ ਆਪਣਾ ਜਿੰਨਾ ਕੁ ਮੈਂ ਯੋਗਦਾਨ ਪਾ ਸਕਿਆ, but they are already very mature, ਬੜਾ ਐਕਸਪੀਰੀਅੰਸਡ ਨੇ, ਅੱਛਾ ਕੰਮ ਕਰ ਰਹੇ ਨੇ।
ਸਰ, ਮੈਂ ਤੁਹਾਨੂੰ ਆਪ ਜੀ ਨੂੰ ਇਹ ਸਵਾਲ ਇਸ ਕਰਕੇ ਕੀਤਾ ਸੀਗਾ ਗੈਂਗਸਟਰ ਵਾਲਾ, ਕਿਉਂਕਿ ਤੁਹਾਡੇ ਹੁਣ ਜਦੋਂ ਤੁਸੀਂ ਪੋਸਟਿੰਗ ਤੁਹਾਡੀ ਹੋਈ ਤੇ ਚਰਚਾ ਇੱਕ ਹੋਈ ਕਿ ਸ਼ਾਇਦ ਹਾਂ ਗੈਂਗਸਟਰਾਂ ਦੇ ਖਿਲਾਫ ਹੁਣ ਪੁਲਿਸ ਇੱਕ ਜੁਆਇੰਟਲੀ, ਕਿਉਂਕਿ ਵਧੀਆ ਕੰਮ ਕਰ ਰਹੀ ਹੈ। ਢਿੱਲੋਂ ਸਾਹਿਬ ਸਾਰੇ ਸਰ ਬੈਠੇ ਨੇ, ਬਟਾਲਾ ਦੇ ਵਿੱਚ ਵੀ ਕੰਮ ਅੱਛਾ ਹੋ ਰਿਹਾ, ਬਟ ਹਰ ਇੱਕ ਅਫਸਰ ਦਾ ਇੱਕ ਹੁੰਦਾ ਹੈ ਕਿ ਕੋਈ ਨਸ਼ਿਆਂ ਦੇ ਕੰਮ ਕਰਦਾ ਵੱਡੇ ਲੈਵਲ ਤੇ, ਕੋਈ ਗੈਂਗਸਟਰਾਂ ਦੇ ਖਿਲਾਫ ਕਰਦਾ, ਤਾਂ ਇਸ ਏਰੀਏ 'ਚ ਜਿਹੜੀ ਥੋੜ੍ਹੀ ਬਹੁਤੀ ਪ੍ਰੋਬਲਮ ਸੀਗੀ, ਇਸ ਨੂੰ ਠੱਲ ਪਾਉਣ ਦੀ ਜ਼ਰੂਰ ਇੱਕ ਪੁਲਿਸ ਵੱਲੋਂ ਪਹਿਲ ਜਿਹੜੀ ਹੈ ਵੱਡੇ ਪੱਧਰ ਤੇ ਕੀਤੀ ਜਾਏਗੀ।
ਬਿਲਕੁਲ ਕੀਤੀ ਜਾਵੇਗੀ। ਗੈਂਗਸਟਰ ਤੇ ਤੇ ਨਸ਼ੇ ਦੇ ਵਿਰੁੱਧ ਮੈਂ ਆਪ ਜੀ ਨੂੰ ਇਸ ਮਾਧਿਅਮ ਰਾਹੀਂ ਇੱਕ ਵਾਅਦਾ ਕਰਦਾ ਕਿ ਬਹੁਤ ਆਉਂਦੇ ਸਮੇਂ ਦੇ ਵਿੱਚ ਅਸੀਂ ਇਸ ਉੱਤੇ ਕਾਫੀ ਹੱਦ ਤੱਕ ਲਗਾਮ ਪਾਵਾਂਗੇ।
ਸਰ, ਮੇਰਾ ਆਖਰੀ ਸਵਾਲ ਹੈ, ਲੋਕਾਂ ਨੂੰ ਤੁਸੀਂ ਆਪਣੇ ਵੱਲੋਂ ਪਬਲਿਕ ਡੀਲਿੰਗ ਤੁਹਾਡੀ ਪ੍ਰੈਫਰੈਂਸ ਹਮੇਸ਼ਾ ਰਹਿੰਦੀ ਹੈ, ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਤੁਹਾਡੇ ਕੋਲ ਆ ਸਕਣ ਬਾਰਡਰ ਰੇਂਜ ਦੇ ਚਾਰੇ ਜ਼ਿਲ੍ਹਿਆਂ ਦੇ ਲੋਕ ਤੁਹਾਡੇ ਕੋਲ ਆ ਕੇ ਆਪਣੀਆਂ
ਕਿਉਂ ਨਹੀਂ ਆ ਸਕਣ ਲੋਕ? ਲੋਕ ਅਸੀਂ ਪਬਲਿਕ ਸਰਵੈਂਟ ਹੈ, ਲੋਕ ਸੇਵਾ ਲਈ ਸਾਨੂੰ ਭਰਤੀ ਕੀਤਾ ਗਿਆ ਹੈਗਾ, ਖਾਕੀ ਬਣੀ ਹੀ ਲੋਕ ਸੇਵਾ ਲਈ ਹੈ। ਅਸੀਂ ਲੋਕਾਂ ਨੂੰ ਮੈਂ ਇੱਕ ਬੇਨਤੀ ਵੀ ਕਰਾਂਗਾ ਕਿ ਉਹ ਸਾਨੂੰ ਬੇਸਿਕਲੀ ਅਸੀਂ ਤਾਂ ਬਹੁਤ ਘੱਟ ਤਾਦਾਦ ਦੇ ਵਿੱਚ ਹੈ, ਜਿਹੜੀ ਇਨਫੋਰਮੇਸ਼ਨ ਆਉਣੀ ਹੈ ਉਹ ਤਾਂ ਲੋਕਾਂ ਵੱਲੋਂ ਹੀ ਆਉਣੀ ਹੈ। ਉਹ ਜਿੰਨਾ ਉਹ ਇਸ ਵਿੱਚ ਇਹ ਤਾਂ ਇੱਕ ਯੱਗ ਹੈਗਾ, ਇਹ ਸਾਰਾ ਇੱਕ ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਹੈ ਜਾਂ ਗੈਂਗਸਟਰਵਾਦ ਹੈ, ਸਾਰਿਆਂ ਨੂੰ ਸਾਨੂੰ ਮਿਲ ਕੇ ਇਸ ਦੇ ਵਿਰੁੱਧ ਲੜਾਈ ਲੜਨੀ ਪਏਗੀ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਨੂੰ ਸਮੇਂ-ਸਮੇਂ ਸਿਰ ਆਪਣੇ ਇਨਫੋਰਮੇਸ਼ਨ ਦਿੰਦੇ ਰਹਿਣ, ਅਸੀਂ ਉਹਨਾਂ ਤੇ ਐਕਟ ਕਰਾਂਗੇ।
ਧੰਨਵਾਦ ਸਰ। ਤਾਂ DIG Sandeep Goel ਜੀ ਤਾਂ ਇੱਕ ਤਜਰਬੇਕਾਰ ਆਈਪੀਐਸ ਅਫਸਰ ਨੇ, ਗੈਂਗਸਟਰਾਂ ਦੇ ਉੱਤੇ ਲੰਬਾ ਸਮਾਂ ਉਹਨਾਂ ਨੇ ਕਾਫੀ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਹੈ ਔਰ ਕਈ ਗੈਂਗਸਟਰ ਅਜਿਹੇ ਨੇ ਜਿਹੜੇ ਬਾਹਰ ਵੀ ਭੱਜ ਗਏ ਸੀਗੇ, ਤਾਂ ਉਹਨਾਂ ਨੂੰ ਕਾਬੂ ਕਰਨ ਦੇ ਵਿੱਚ ਸਰ ਸੰਦੀਪ ਗੋਇਲ ਸਾਹਿਬ ਉਹਨਾਂ ਦੀ ਵੱਡੀ ਭੂਮਿਕਾ ਰਹੀ ਹੈ। ਤਾਂ ਹੁਣ ਵੀ ਬਾਰਡਰ ਰੇਂਜ ਦੇ ਵਿੱਚ ਉਹਨਾਂ ਦੀ ਤੈਨਾਤੀ ਹੋਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਸਰਕਾਰ ਦੀਆਂ ਡਿਊਟੀ, ਸਰਕਾਰ ਵੱਲੋਂ ਉਹਨਾਂ ਦੀਆਂ ਡਿਊਟੀਆਂ ਨੇ, ਪੰਜਾਬ ਪੁਲਿਸ ਦੀ ਪ੍ਰਾਇੋਰਟੀ ਰਹੇਗੀ ਔਰ ਗੈਂਗਸਟਰਾਂ ਦੇ ਖਿਲਾਫ ਵੀ ਮੁਹਿੰਮ ਚੱਲੇਗੀ, ਯੁੱਧ ਨਸ਼ਿਆਂ ਦੇ ਵਿਰੁੱਧ ਵੀ ਜਿਹੜੀ ਸਰਕਾਰ ਦੀ ਮੁਹਿੰਮ ਹੈ ਉਸ ਦੇ ਵਿੱਚ ਵੀ ਕੋਈ ਢਿੱਲ ਨਹੀਂ ਆਉਣ ਦਿੱਤੀ ਜਾਏਗੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।